आम हे गुरु साहेब जी सूही महल्ला पहला कार नाम एक ओंकार ਸਤ ਗੁਰ ਪ੍ਰਸਾਦ ਕਚਾਰੰਗ ਕੁਸੰਬ ਕਾ ਥੋੜੜਿਆ ਦਿਨ ਚਾਰ ਜੀਓ ਵਿਣਨਾਵੈ ਭ੍ਰਮ ਭੁੱਲਿਆ ਅਗ ਮੁਠੀ ਕੂੜਿਆਰ ਜੀ ਕੱਚਾ ਰਾਂਗ ਕੁਸੰਬ ਕਾ ਥੋੜੜਿਆ ਦਿਨ ਚਾਰ ਜੀਓ ਵਿਣ ਨਾਵੇ ਭ੍ਰਮ ਭੁੱਲੀਆ ਠਾਗ ਮੁਠੀ ਕੂੜਿਆਰ ਜੀਓ ਸੱਚੇ ਸੀ ਤੀਰਤਿਆ ਜਨਮ ਨਾ ਦੂਜੀ ਵਾਰ ਜੀਓ ਰੰਗੇ ਕਾ ਕਿਆ ਰੰਗੀ ਐ ਜੋ ਰੱਤੇ ਰੰਗ ਲਾਏ ਜੀਓ ਰੰਗਣ ਵਾਲਾ ਸੇਵੀਐ ਸੱਚੇ ਸੋਚਿਤ ਲਾਏ ਜੀਓ ਰਹਾਉ ਚਾਰੇ ਕੁੰਡਾ ਜੇ ਭਵਹਿ ਬਿਨ ਭਾਗਾ ਤਨ ਨਾਹੇ ਜੀਓ ਵਗਾਣਾ ਮੁਠੀ ਜੀ ਫਿਰ ਹੈ ਬਦਕ ਥਾਏ ਨਾ ਪਾਹੇ ਜੀ ਗੁਰ ਰੱਖੇ ਸੇ ਉਬਰੇ ਸਬਦ ਰੱਤੇ ਮਨ ਮਾਹੇ ਜੀ ਚਿੱਟੇ ਜਿਨ ਕੇ ਕੱਪ